Aam Aadmi Party ਦੇ ਵੱਲੋਂ Jalandhar ਜਿਮਨੀ ਚੋਣ ਨੂੰ ਲੈ ਕੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। mohinder bhagat ਨੂੰ ਉਮੀਦਵਾਰ ਬਣਾਇਆ ਗਿਆ ਹੈ, ਜੋ 1 ਸਾਲ ਪਹਿਲਾਂ ਹੀ ਹਜੇ BJP ਨੂੰ ਛੱਡ ਕੇ aam aadmi party ਦੇ ਵਿੱਚ ਸ਼ਾਮਲ ਹੋਏ ਨੇ। 15 ਅਪ੍ਰੈਲ 2023 ਨੂੰ ਉਹ BJP ਨੂੰ ਛੱਡ ਕੇ aam aadmi party ਦੇ ਵਿੱਚ ਸ਼ਾਮਲ ਹੁੰਦੇ ਨੇ। ਮੁੱਖ ਮੰਤਰੀ bhagwant maan ਦੀ ਮੌਜੂਦਗੀ ਦੇ ਵਿੱਚ ਤੇ ਨਾਲ ਸ਼ੀਤਲ ਅੰਗੁਰਾਲ ਦੀ ਮੌਜੂਦਗੀ ਦੇ ਵਿੱਚ ਉਹ ਚੰਡੀਗੜ੍ਹ ਦੇ ਵਿੱਚ aam aadmi party ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਤਕਰੀਬਨ 1 ਸਾਲ ਤੋਂ ਬਾਅਦ aam aadmi party ਨੂੰ ਆਪਣਾ ਉਮੀਦਵਾਰ ਬਣਾ ਲੈਂਦੀ ਹੈ Jalandhar ਜਿਮਨੀ ਚੋਣ ਦੇ ਲਈ। ਦੱਸ ਦਿੰਦੇ ਹਾਂ ਕਿ 2022 ਦੇ ਵਿੱਚ aam aadmi party ਦੇ ਜੋ ਸ਼ੀਤਲ ਅੰਗੁਰਾਲ ਸੀ ਜਿੱਤ ਹਾਸਲ ਕਰਦੇ ਨੇ Jalandhar ਪੱਛਮੀ ਤੋਂ। ਇਸ ਤੋਂ ਬਾਅਦ ਲੋਕ ਸਭਾ ਚੋਣਾਂ ਵਿੱਚ ਆ ਕੇ ਉਹ aam aadmi party ਨੂੰ ਛੱਡ ਕੇ BJP ਸ਼ਾਮਲ ਹੋ ਜਾਂਦੇ ਨੇ ਤੇ ਵਿਧਾਇਕੀ ਤੋਂ ਅਸਤੀਫਾ ਦਿੰਦੇ ਨੇ। ਇਸ ਤੋਂ ਬਾਅਦ ਹੁਣ ਉਪ ਚੋਣ ਹੋਣ ਜਾ ਰਹੀ ਆ ਉੱਥੇ, ਜਿਸ ਦੀ ਜੋ VOTING ਆ ਉਹ 10 ਜੁਲਾਈ ਨੂੰ ਹੋਣੀ ਆ ਤੇ ਨਤੀਜਾ ਤਕਰੀਬਨ 13 ਜੁਲਾਈ ਨੂੰ ਆ ਜਾਣਾ ਹੈ। ਤਾਂ ਇਹ ਸਭ ਦੇ ਵਿਚਕਾਰ ਜਦੋਂ 1 ਸਾਲ ਪਹਿਲਾਂ ਜੋ mohinder bhagat ਸੀ ਉਹ BJP ਨੂੰ ਛੱਡ ਕੇ aam aadmi party ਸ਼ਾਮਲ ਹੁੰਦੇ ਨੇ, ਤਾਂ ਹੁਣ aam aadmi party ਉਹਨਾਂ ਨੂੰ ਉਮੀਦਵਾਰ ਬਣਾ ਲੈਂਦੀ ਹੈ। ਦੱਸ ਦਿੰਦੇ ਹਾਂ ਕਿ 2022 ਦੇ ਵਿੱਚ aam aadmi party ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਤਕਰੀਬਨ ਜੋ ਵੋਟਾਂ ਪੈਂਦੀਆਂ ਨੇ 39,213, ਤਾਂ ਕਾਂਗਰਸ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੂੰ ਪੈਂਦੀਆਂ ਨੇ 34,960 ਤੇ BJP ਦੇ ਉਮੀਦਵਾਰ mohinder bhagat ਨੂੰ ਪੈਂਦੀਆਂ ਨੇ 33,486। ਜਿਹੜਾ ਵਿਅਕਤੀ 2022 ਦੇ ਵਿੱਚ aam aadmi party ਦੇ ਬਰਾਬਰ ਚੋਣ ਲੜਦਾ ਹੈ, ਯਾਨੀ ਕਿ BJP ਦਾ ਉਮੀਦਵਾਰ ਹੁੰਦਾ ਹੈ, ਤੀਸਰੇ ਨੰਬਰ ਤੇ ਰਹਿੰਦਾ ਹੈ ਤੇ ਇਸ ਸਮੇਂ Jalandhar ਜਿਮਨੀ ਚੋਣ ਨੂੰ ਲੈ ਕੇ aam aadmi party ਨੂੰ ਆਪਣਾ ਉਮੀਦਵਾਰ ਬਣਾ ਲੈਂਦੀ ਆ। ਦੇਖਣ ਵਾਲਾ ਹੋਵੇਗਾ ਜਿੱਤ ਹਾਸਲ ਕਰਦੇ ਨੇ ਜਾਂ ਨਹੀਂ ਕਰਦੇ ਨੇ। ਪਰ ਜੋ ਲਗਾਤਾਰ ਚਰਚਾ ਹੁੰਦੀ ਆ, ਜੋ ਮਾਨ ਸਾਹਿਬ ਗੱਲ ਕਰਦੇ ਸੀ ਤਿਤਲੀਆਂ ਦੀ, ਕਿ ਵਾਕਈ ਹੁਣ aam aadmi party ਵੀ ਲਗਾਤਾਰ ਜੋ ਤਿਤਲੀਆਂ ਨੇ ਉਹਨਾਂ ਨੂੰ ਹੀ ਟਿਕਟ ਦੇ ਰਹੀ ਆ। ਦੱਸ ਦਿੰਦੇ ਆ ਕਿ ਜੋ mohinder bhagat ਨੇ 1998 ਤੋਂ ਲੈ ਕੇ 2001 ਤੇ ਫਿਰ 2017 ਤੋਂ ਲੈ ਕੇ 2020 ਤੱਕ ਭਾਜਪਾ ਦੇ ਸੂਬਾ ਉਪ ਪ੍ਰਧਾਨ ਰਹਿੰਦੇ ਨੇ ਤੇ ਇਹ ਸਾਬਕਾ ਮੰਤਰੀ ਚੁੰਨੀ ਲਾਲ ਭਗਤ ਦੇ ਪੁੱਤਰ ਨੇ। ਤਾਂ ਦੇਖਣ ਵਾਲਾ ਹੋਊਗਾ ਉਹ ਚੋਣ ਜਿੱਤਦੇ ਜਾਂ ਨਹੀਂ ਜਿੱਤਦੇ ਨੇ, ਪਰ aam aadmi party ਦੇ ਵੱਲੋਂ ਸਭ ਤੋਂ ਪਹਿਲਾਂ ਆਪਣਾ ਉਮੀਦਵਾਰ ਐਲਾਨ ਦਿੱਤਾ ਏ ਤੇ ਹੁਣ ਬਾਕੀ ਪਾਰਟੀਆਂ ਆਪਣੇ ਉਮੀਦਵਾਰ ਕਦੋਂ ਐਲਾਨਦੀਆਂ ਨੇ ਇਹ ਦੇਖਣ ਵਾਲਾ ਹੋਊਗਾ। ਧੰਨਵਾਦ।